ਉਹ ਧੀਰੇ ਯਾਰ, ਹੁਣ ਤਾਂ ਝੋਨਾ ਝਾਨਾ ਵੀ ਵੱਢ ਕੇ ਵੇਚ ਲਿਆ ਯਾਰ, ਤੂੰ ਤਾਂ ਕਣਕ ਵੀ ਬੀਜ ਲਈ, ਹੁਣ ਤਾਂ ਮੇਰੇ ਪੈਸੇ ਦੇ ਦੇ ਯਾਰ।
ਉਹ ਯਾਰ ਝੋਨੇ ਦੇ ਤਾਂ ਪੈਸੇ ਕੁਛ ਵੀ ਨਹੀਂ ਸੀਗੇ, ਉਹ ਤਾਂ ਮੇਰੇ ਸਾਰੇ ਹੀ ਲੱਗ ਲੁੱਗ ਗਏ। ਅਸਲ 'ਚ ਨਾ ਮੈਂ ਤੇਰੇ ਪੈਸੇ ਆਹ ਨਰਮਾ ਵੇਚ ਕੇ ਦੇਊਂਗਾ।
ਓਏ ਆਹ ਨਰਮਾ ਵੇਚ ਕੇ ਕਿਵੇਂ ਲੈ ਜਾਣਗੇ ਯਾਰ, ਭੋਰਾ ਦਾ ਨਰਮਾ।
ਉਹ ਇਹਦਾ ਕੁਛ ਵੀ ਨਹੀਂ, ਨਰਮਾ ਤਾਂ ਅੰਦਰ ਪਿਆ ਯਾਰ।
ਚੱਲ ਵਿਖਾ ਕਾ ਕਿੰਨਾ ਕਾ ਫਿਰ।
ਆ ਜਾ ਵੇਖ ਲਾ, ਆਹ ਦੇਖਾ ਪਿਆ ਨਰਮਾ।
ਓਏ ਆਹੀ ਹੈ ਨਰਮਾ?
ਉਹ ਇਹ ਕਾਹਨੂੰ ਆ, ਗੱਟੇ 'ਚ ਵੀ ਨਰਮਾ ਹੀ ਆ ਭਰਿਆ ਪਿਆ ਇਹ।
ਉਹ ਭਰਾਵਾ ਰੁਪਈਆ ਤੇ ਇੱਥੋਂ ਮੈਂ ਸੱਤਰ ਹਜ਼ਾਰ ਲੈਣਾ, ਇਹ ਨਰਮਾ ਸਾਰਾ ਪੰਜ ਸੱਤ ਸੌ ਦਾ ਹੋਊਗਾ। ਉਹ ਗੱਲ ਸੁਣ ਲਾੜੀ ਮੇਰੀ, ਜਾਂ ਤਾਂ ਸਿੱਧਾ ਹੋ ਕੇ ਪੈਸੇ ਦੇ ਦੇ, ਨਹੀਂ ਮੈਂ ਤੇਰਾ ਕੋਈ ਪਸ਼ੂ ਖੋਲ ਕੇ ਲੈ ਜਾਨਾ।
ਹਾਂ ਇਹ ਗੱਲ ਤੇਰੀ ਸਹੀ ਆ, ਆਇਆ ਪਸ਼ੂਆਂ 'ਚ ਹੀ ਨਿਬੇੜ ਲਾ ਤੂੰ।
ਆ ਜਾ।
ਆ ਜਾ। ਅੜੀ ਮੈਂ ਤੈਨੂੰ ਮੱਝ ਦਾ ਸੰਗਲ ਖਲਾਉਣ ਲੱਗਾ, ਅੱਜ ਤੋਂ ਬਾਅਦ ਆਪਣਾ ਲੈਣਾ ਦੇਣਾ ਨਿਬੜ ਗਿਆ, ਤੂੰ ਮੈਨੂੰ ਨਾ ਬੁਲਾਈ, ਬਸ ਖਤਮ ਆਪਣਾ ਕੰਮ।
ਤੂੰ ਫੜਾ ਯਾਰ, ਕਿਹੜੀ ਤੇ ਸੰਗਲ ਫੜਾਉਣਾ?
ਆਹਾ ਮੱਝ ਆ।
ਓਏ ਆਹਾ ਮੱਝ, ਤੋਬਾ ਤੋਬਾ ਤੋਬਾ। ਉਹ ਭਰਾਵਾ ਰੁਪਈਆ ਮੈਂ ਤੇਥੋਂ ਸੱਤਰ ਹਜ਼ਾਰ ਲੈਣਾ, ਪੈਂਹਠ ਹਜ਼ਾਰ ਚ ਇਹ ਰਾਜੀ ਹੋਊਗੀ। ਮੈਨੂੰ ਤਾਂ ਭਰਾਵਾ ਭਾਵੇਂ ਛੇ ਮਹੀਨੇ ਠਹਿਰ ਕੇ ਦੇ ਦੀ, ਮੈਂ ਤਾਂ ਪੈਸੇ ਹੀ ਲੈਣੇ ਆ।
ਅੱਗ, ਵੇਖ ਲਾ ਅੱਜ ਲੱਗਦੇ ਹੱਥ ਨਿਬੜਦਾ ਅੜੀ।
ਉਹ ਨਾ ਭਰਾਵਾ ਮੈਂ ਨਹੀਂ ਨਿਬੇੜਨਾ, ਮੈਂ ਤਾਂ ਪੈਸੇ ਹੀ ਲੈਣੇ ਆ।
ਉਹ ਮੈਂ ਯਾਰ ਇਹਦੇ ਤੇ ਹੈਰਾਨ ਐ, ਮੈਂ ਨਗੀਨੇ ਵਰਗੀ ਮੱਝ ਘਰੋਂ ਖਲਾਉਣਾ, ਫੇਰ ਨੱਕ ਬੱਲ ਜੇ ਮਾਰਦਾ। ਨਹੀਂ ਨਹੀਂ ਦਾ ਨਾਂ ਲਿਆ, ਤੇਰੀ ਮਰਜ਼ੀ, ਤੁਰਿਆ ਫਿਰ।